ਤਲਵਾਰ ਦਾ ਭਾਰ ਸੱਜੇ ਦਾ ਸਮਾਣੇ ਵਾਲੇ ਦਾ ਐਵੇਂ ਗਿਆ, ਖਾਲੀ ਝਟਕਾ ਪਿਆ ਜਦੋਂ ਬਾਂਹ ਤੇ। ਪਤਾ ਹੈ ਜਦੋਂ ਬਾਹਰ ਆਦਮੀ ਜ਼ੋਰ ਨਾਲ ਚਲਾਵੇ ਤੇ ਬਾਂਹ ਤੇ ਝਟਕਾ ਪਵੇ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਮੇਰਾ ਬਾਰ ਫੋਕਾ ਗਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਵੇਂ ਸੱਜੇ ਤੋਂ ਤਲਵਾਰ ਨੂੰ ਕਾਚਾ ਤਾਗਾ ਉੱਤੇ ਜਿਹਦੇ ਬੰਨਿਆ ਹੋਇਆ ਕਾਗਜ਼ ਲੈ ਕੇ ਚਲਿਆ ਗਿਆ। ਬਾਦਸ਼ਾਹ ਹੈਰਾਨ ਹੋ ਗਿਆ, ਕਹਿੰਦੇ ਮੈਂ ਨਹੀਂ ਸਮਝ ਸਕਿਆ ਗੁਰੂ ਮਹਾਰਾਜ ਸਾਹਿਬ ਜੀ ਦੇ ਨਾਮ ਵਿੱਚ ਕਰਾਮਾਤ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ। ਮੇਰੀ ਤਲਵਾਰ ਜਿਹੜੀ ਸਰਮਦ ਵਰਗਿਆਂ ਫਕੀਰਾਂ ਨੂੰ ਕਤਲ ਕਰ ਚੁੱਕੀ ਸੀ, ਉਹ ਅੱਜ ਕੱਚੇ ਧਾਗੇ ਨੂੰ ਵੀ ਨਹੀਂ ਕੱਟ ਸਕੀ। ਜਦੋਂ ਗੁਰੂ ਸਾਹਿਬ ਆਪਣਾ ਭਾਣਾ ਵਰਤਾ ਕੇ ਸੱਚਖੰਡ ਪਹੁੰਚ ਗਏ, ਮਤੀ ਦਾਸ ਉਸ ਵੇਲੇ ਸ਼ਹੀਦ ਨੇ, ਸ਼ਹੀਦ ਹੋਏ ਸਾਧ ਸੰਗਤ ਜੀ, ਨਰੰਗੇ ਨੂੰ ਦਿੱਲੀ 'ਚ ਨਹੀਂ ਸੌਣ ਦਿੱਤਾ। ਜਿਸ ਵੇਲੇ ਰਾਤ ਨੂੰ ਸੁੱਤਾ ਪਿਆ ਸੀ, ਉਸ ਵੇਲੇ ਪਲੰਗ ਮੂਧਾ ਮਾਰਿਆ ਉਸਦਾ। ਮੂਧਾ ਮਾਰ ਕੇ ਕਹਿਣ ਲੱਗੇ, ਓਏ ਪਾਪੀਆ, ਪਾਪ ਕਰਕੇ ਦਿੱਲੀ 'ਚ ਤੂੰ ਸੌਂ ਸਕਦਾ ਹੁਣ? ਅੱਜ ਤੋਂ ਤੈਨੂੰ ਦਿੱਲੀ 'ਚ ਨਹੀਂ ਸੌਣ ਦਿਆਂਗਾ। ਜੇ ਤੂੰ ਆਪਣਾ ਬਾਕੀ ਦੀ ਉਮਰ ਪੂਰੀ ਕਰਨੀ ਚਾਹੁੰਦਾ ਤੇ ਦਿੱਲੀ ਛੱਡ ਜਾ, ਹੋਰ ਕਿਤੇ ਜਾ ਕੇ ਆਪਣੀ ਉਮਰ ਪੂਰੀ ਕਰ ਲੈ। ਇਹ ਸੁਣ ਕੇ ਬਹੁਤ ਭੜਕ ਦੇ ਕੇ ਉੱਠਿਆ, ਬੜਾ ਡਰਿਆ, ਬੜੀਆਂ ਕਲਮਾਂ ਪੜ੍ਹੀਆਂ, ਬੜੇ ਨਵਾਜ਼ਾਂ ਕੀਤੀਆਂ, ਸਜਦੇ ਕੀਤੇ। ਪੀਰ ਸੀ ਉਸ ਵੇਲੇ ਜਿਹੜੇ ਇਹਦੇ ਵੱਡੇ, ਉਹਨਾਂ ਨੂੰ ਬੁਲਾ ਕੇ ਪੁੱਛਦਾ ਹੈ ਕਿ ਮੇਰੇ ਤਾਈਂ ਦੱਸੋ ਕੀ ਕਰਨਾ ਚਾਹੀਦਾ, ਇੰਨਾ ਮੈਨੂੰ ਭੈ ਹੋਇਆ ਹੈ। ਉਸ ਵੇਲੇ ਉਹਨਾਂ ਨੇ ਕਿਹਾ ਵੀ ਇਹ ਸ਼ਹੀਦ ਹੋਇਆ ਮਤੀ ਦਾਸ, ਉਹਦੇ ਤੇ ਸਾਡਾ ਜ਼ੋਰ ਨਹੀਂ ਚੱਲਦਾ ਕੋਈ, ਨਾ ਸਾਡੀ ਕੋਈ ਕਲਾਮ ਚੱਲ ਸਕਦੀ ਹੈ, ਨਾ ਇਹ ਬਸ ਹੋ ਸਕਦਾ ਸਾਡੇ। ਤੂੰ ਹੁਣ ਇਉਂ ਕਰ, ਤੇਰੀ ਨਿੰਦਿਆ ਹੋਊਗੀ, ਰਾਤ ਨੂੰ ਤੂੰ ਹੋਰ ਕਿਤੇ ਪਿਆ ਕਰ। ਇਸ ਤਰ੍ਹਾਂ ਦਿੱਲੀ ਤੋਂ ਬਾਹਰ ਪੈਣ ਲੱਗ ਗਿਆ। ਇੱਕ ਹਫ਼ਤਾ ਜਦੋਂ ਪੈਂਦਾ ਰਿਹਾ।
ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਪੰਜਵਾਂ। ਹਰ ਕੈ ਭਜਨ ਕੌਣ ਕੌਣ ਨਾ ਤਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਹਿੰਦ ਦੀ ਲਾਜ ਰੱਖਣ ਵਾਸਤੇ ਕਲਗੀਧਰ ਮਹਾਰਾਜ ਸਾਹਿਬ ਸ੍ਰੀ ਮੁਖਵਾਕ ਬਚਿੱਤਰ ਨਾਟਕ 'ਚ ਉਚਾਰਦੇ ਹਨ, ਤਿਲਕ ਜੰਝੂ ਰਾਖਾ ਪ੍ਰਭ ਤਾਂ ਕਾ। ਤਿਲਕ ਤੇ ਜੰਝੂ ਦੀ ਸੱਚੇ ਪਾਤਸ਼ਾਹ ਨੇ ਟੇਕ ਰੱਖੀ ਤਾਂ ਕਾ ਤਿੰਨਾਂ ਦੀ, ਹਿੰਦੂਆਂ ਦੀ। ਕੀਨੋ ਬੜੋ ਕਲੂ ਮੈਂ ਸਾਕਾ, ਕਲਯੁਗ 'ਚ ਬੜਾ ਭਾਰੀ ਸ਼ਾਂਤ ਰਸ ਵਿੱਚ ਰਹਿ ਕੇ ਸਾਕਾ ਕੀਤਾ ਮਹਾਰਾਜ ਜੀ ਨੇ। ਏਡੀ ਕੁਰਬਾਨੀ ਕੀਤੀ ਗੁਰੂ ਮਹਾਰਾਜ ਸਾਹਿਬ ਜੀ ਨੇ।
ਸਾਧਨ ਹੇਤ ਇਤੀ ਜਿਨ ਕਰੀ, ਇਹ ਜਿਹੜੀ ਸਾਧ ਸੰਗਤ ਗੁਰੂ ਨਾਨਕ ਸਾਹਿਬ ਦੀ ਫੁਲਵਾੜੀ ਸੀ, ਇਹਦੇ ਵਾਸਤੇ ਵੀ ਐਡੀ ਭਾਰੀ ਕੁਰਬਾਨੀ ਕੀਤੀ। ਨਰੰਗੇ ਦਾ ਖਿਆਲ ਸੀ ਕਿ ਗੁਰੂ ਸਾਹਿਬ ਦੀ ਸਿੱਖੀ ਫੁਲਵਾੜੀ ਬਿਨਾਂ ਕਾਇਮ ਰਵੇ। ਸਿੱਖ ਸੰਗਤਾਂ ਦੇ ਰੱਖਣ ਵਾਸਤੇ ਵੀ ਇਹ ਭਾਰੀ ਕੁਰਬਾਨੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੇ। ਆਪ ਦਾ ਜਿਹੜਾ ਸੀਸ ਵਾਰਿਆ ਹੈ, ਸੀਸ ਦੀਆ ਪਰ ਸੀ ਨਾ ਉਚਰੀ, ਸਿਰ ਆਪਣਾ ਭੇਟਾ ਕਰਤਾ, ਸੀ ਵੀ ਨਹੀਂ ਉਚਾਰਨ ਕੀਤੀ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਵਾਸਤੇ ਜਿਨ੍ਹਾਂ ਨੇ ਸਾਕਾ ਸ਼ਾਂਤ ਰਸ 'ਚ ਰਹਿ ਕੇ ਸ਼ਹੀਦੀ ਪਾਉਣ ਦਾ ਸਾਕਾ ਕੀਤਾ ਹੈ। ਸੀਸ ਦੀਆ ਪਰ ਸਿਰ ਨ ਦੀਆ, ਸੀਸ ਦੇ ਦਿੱਤਾ ਪਰ ਸਿਰੜ ਜਿਹੜਾ ਮਹਾਰਾਜ ਸਾਹਿਬ ਜੀ ਨੇ ਪ੍ਰਣ ਕੀਤਾ ਸੀ ਕਿ ਹਿੰਦ ਧਰਮ ਦੀ ਰੱਖਿਆ ਕਰਾਂਗੇ, ਸਿੱਖੀ ਦੀ ਫੁਲਵਾੜੀ ਕਾਇਮ ਰਹੇਗੀ ਸਾਡੇ ਸੀਸ ਦੇਣ ਤੋਂ, ਉਹ ਸਿਰੜ ਪ੍ਰਣ ਨਹੀਂ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਇਹਦੇ ਸਿਦਕ ਰੱਖਣ ਵਾਲੇ ਸੰਸਾਰ ਦੇ ਅੰਦਰ ਚੋਜੀ ਪਾਤਸ਼ਾਹ ਗਰੀਬ ਨਵਾਜ ਦੀ ਬਾਬਤ ਪੁੱਛਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਸੀਸ ਦਾ ਦੇ ਦਿੱਤਾ ਪਰ ਕਰਾਮਾਤ ਨਾ ਦਿਖਾਈ। ਆਪ ਨੇ ਕਿਹਾ ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਲੋਗਨ ਕਹੇ ਆਵਤ ਲਾਜਾ। ਜਿਹੜਾ ਨਾਟਕ ਤਮਾਸ਼ਾ ਕਰਕੇ ਕਰਾਮਾਤ ਦਾ ਕੋ ਦਿਖਾ ਦੇਣਾ ਜਾਂ ਚੇਟਕ ਕਰਕੇ ਕਿ ਜਾਦੂਗਰ ਦੇ ਨਾਲ ਕਿਹਦੇ ਚਿੱਤ ਨੂੰ ਹਿਲਾ ਦੇਣਾ, ਇਹ ਵਾਹਿਗੁਰੂ ਦੇ ਪਿਆਰੇ ਨੂੰ ਲੱਜਿਆ ਆਉਂਦੀ ਹੈ, ਇਹ ਕਰਨਾ ਨਹੀਂ ਚਾਹੁੰਦੇ। ਏਡੇ ਅਡੋਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਔਰੰਗਜ਼ੇਬ ਨੇ ਜਦੋਂ ਪੁੱਛਿਆ ਸੀ ਕਿ ਮਹਾਰਾਜ ਆਪ ਦਾ ਕੀ ਇਰਾਦਾ ਹੈ ਕਿ ਮੁਸਲਮਾਨਾਂ ਦਾ ਦੀਨ ਜਿਹੜਾ ਇਹਨੂੰ ਕਬੂਲ ਕਰਨਾ ਹੈ ਕਿ ਨਹੀਂ, ਹਜ਼ੂਰ ਨੇ ਕਿਹਾ ਔਰੰਗਜ਼ੇਬ ਪਰਮੇਸ਼ਰ ਵੱਲੋਂ ਜੋ ਨਿਆਂ ਹੈ ਉਹਦੀ ਦਰਿਆਫਤ ਕਰ ਲਈਏ। ਕਹਿਣ ਲੱਗਾ ਉਹ ਕਿਵੇਂ ਕਰੋਗੇ? ਕਹਿੰਦੇ ਪੰਜ ਮਣ ਮਿਰਚਾਂ ਮੰਗਵਾਓ। ਪੰਜ ਮਣ ਮਿਰਚਾਂ ਸਾਧ ਸੰਗਤ ਜੀ ਕਾਲੀਆਂ ਮੰਗਵਾਈਆਂ ਗਈਆਂ। ਉਹ ਮਿਰਚਾਂ ਦੇ ਤਾਈਂ ਅੱਗ ਦੇ ਨਾਲ ਚੰਗੀ ਤਰ੍ਹਾਂ ਸਾਰੀਆਂ ਨੂੰ ਫੁਕਾ ਕੇ ਮਹਾਰਾਜ ਨੇ ਕਿਹਾ ਉੱਤਰ ਦਿਆਂਗੇ ਤੁਹਾਨੂੰ ਕੱਲ੍ਹ ਨੂੰ। ਦੂਸਰੇ ਦਿਨ ਜਦੋਂ ਕਚਹਿਰੀ 'ਚ ਸਤਿਗੁਰੂ ਮਹਾਰਾਜ ਸਾਹਿਬ ਆਏ, ਉਹ ਪੰਜ ਮਣ ਮਿਰਚਾਂ ਜੋ ਫੁਕਾ ਕੇ ਸੁਆਹ ਕਰ ਦਿੱਤੀਆਂ ਤੇ ਮਹਾਰਾਜ ਨੇ ਕਿਹਾ ਇਹਨਾਂ ਨੂੰ ਮਲੋ। ਜਿਸ ਵੇਲੇ ਮਲੀਆਂ ਛਾਣਨੀ ਥਾਣੀ ਛੇਕਾਂ ਥਾਣੀ ਕੱਢ ਕੱਢ ਕੇ ਸਾਰੀਆਂ ਮਲ ਕੇ ਸੁਆਹ ਕਰ ਦਿੱਤੀਆਂ, ਤਿੰਨ ਮਿਰਚਾਂ ਸਾਬਤ ਸਾਧ ਸੰਗਤ ਜੀ ਨਿਕਲੀਆਂ। ਮਹਾਰਾਜ ਸਾਹਿਬ ਕਹਿਣ ਲੱਗੇ ਵੇਖੋ ਇਹ ਤੂੰ ਔਰੰਗਜ਼ੇਬ ਦੋਵਾਂ ਤੋਂ ਇੱਕ ਕਰਨਾ ਚਾਹੁੰਦਾ, ਪਰ ਖੁਦਾ ਨੂੰ ਭਾਉਂਦੇ ਤੀਜਾ ਖਾਲਸਾ ਪੰਥ ਹੋਵੇਗਾ। ਇਹ ਰੱਬੀ ਨਿਆਂ, ਅਸੀਂ ਵਾਹਿਗੁਰੂ ਦੇ ਨਿਆਂ ਨੂੰ ਵੇਖਣਾ ਚਾਹੁੰਦੇ ਸੀ, ਪਰਮੇਸ਼ਰ ਨੂੰ ਇਉਂ ਭਾਉਂਦਾ ਹੈ। ਅੱਗੇ ਤਾਂ ਹਿੰਦੂ ਮੁਸਲਮਾਨ ਸਨ, ਹੁਣ ਖਾਲਸਾ ਵੀ ਤੀਜਾ ਹੋਵੇਗਾ। ਅਤੇ ਪਰ ਜੇ ਤਾਂ ਸਿੰਘਾਂ ਦੇ ਨਾਲ ਰੱਖਣਗੇ ਹੇਤ ਤਾਂ ਇਹ ਦੋਵੇਂ ਤਗਦੇ ਰਹਿ ਤੁਗਦੇ ਰਹਿਣਗੇ, ਜੇ ਸਿੱਖਾਂ ਨਾਲ ਵੈਰ ਕਰਨਗੇ ਤੇ ਦੋਵੇਂ ਨਹੀਂ ਰਹਿਣ ਜਾਣਗੇ, ਇਹ ਮਿਟ ਜਾਣਗੇ। ਸਤਿਗੁਰੂ ਕਲ ਨੌਵੇਂ ਪਾਤਸ਼ਾਹ ਨੂੰ ਔਰੰਗਜ਼ੇਬ ਨੂੰ ਉਸ ਵੇਲੇ ਵਚਨ ਕੀਤੇ। ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਪ੍ਰਕਾਰ ਧਰਮ ਵਾਸਤੇ ਸਾਕਾ ਕੀਤਾ। ਸਾਧ ਸੰਗਤ ਜੀ, ਰੱਬੀ ਨਿਆਂ ਕਰਕੇ ਔਰੰਗਜ਼ੇਬ ਨੂੰ ਦੱਸਿਆ ਕਿ ਵਾਹਿਗੁਰੂ ਨੂੰ ਭਾਉਂਦੇ ਤੂੰ ਦੋ ਤੋਂ ਇੱਕ ਕਰਨਾ ਚਾਹੁੰਦਾ ਹੈ, ਵਾਹਿਗੁਰੂ ਨੂੰ ਭਾਉਂਦਾ ਦੋ ਤੋਂ ਤਿੰਨ ਬਣਨਗੇ। ਇਹ ਬਚਨ ਜਦੋਂ ਸਤਿਗੁਰੂ ਜੀ ਨੇ ਕੀਤੇ, ਔਰੰਗਜ਼ੇਬ ਨੇ ਆਪਦੀ ਸਖਤੀ ਦੀ ਕੋਈ ਹੱਦ ਨਾ ਰੱਖੀ। ਸਾਧ ਸੰਗਤ ਜੀ, ਉਹ ਸਖਤੀ ਕੀਤੀ, ਉਹਦੀ ਸਖਤੀ ਜਿਹੜੀ ਸੀ ਗੁਰੂ ਸਾਹਿਬ ਦੇ ਨਾਮ ਦਾ ਅਰਥ ਪੁੱਛਣ ਤੋਂ ਮਹਾਰਾਜ ਨੇ ਕਿਹਾ ਤੇਰੀ ਤਲਵਾਰ ਕੱਚਾ ਧਾਗਾ ਨਹੀਂ ਕੱਟ ਸਕੇਗੀ। ਜਦੋਂ ਸੱਜਣ ਤਲਵਾਰ ਲੈ ਕੇ ਚਾਂਦਨੀ ਚੌਂਕ 'ਚ ਆਇਆ, ਸਤਿਗੁਰੂ ਸਾਹਿਬ ਜੀ ਇਸ਼ਨਾਨ ਕਰਕੇ ਸ੍ਰੀ ਜਪੁ ਸਾਹਿਬ ਦਾ ਪਾਠ ਦਿਨ ਦੇ ਬਾਰਾਂ ਵੱਜ ਚੁੱਕੇ ਸੀ। ਉਸ ਵੇਲੇ ਇਸ਼ਨਾਨ ਕਰਕੇ ਮਹਾਰਾਜ ਜੋਤੀ ਜੋਤ ਸਮਾਉਣ ਦੇ ਆਪਣੀ ਤਿਆਰੀ ਦਾ ਦੁਬਾਰਾ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਇਸ਼ਨਾਨ ਕਰਕੇ ਜਦੋਂ ਜਪੁ ਸਾਹਿਬ ਦਾ ਪਾਠ ਕੀਤਾ, ਸ੍ਰੀ ਜਪੁ ਸਾਹਿਬ ਦਾ ਪਾਠ ਕਰਨ ਤੋਂ ਸੀਸ ਮਹਾਰਾਜ ਜੀ ਨੂੰ ਝੁਕਾ ਕੇ ਜਦੋਂ ਤਾਹਾਂ ਨੂੰ ਚੱਕਿਆ, ਉਦੋਂ ਗਰਦਨ ਦੇ ਨਾਲੋਂ ਸੀਸ ਉੱਡ ਕੇ ਭਾਈ ਜੈਤੇ ਦੀ ਝੋਲੀ 'ਚ ਜਾ ਪਿਆ। ਤਲਵਾਰ ਦਾ ਬਾਰ ਸੱਜੇ ਦਾ ਸਮਾਣੇ ਵਾਲੇ ਦਾ ਐਵੇਂ ਗਿਆ, ਖਾਲੀ ਝਟਕਾ ਪਿਆ ਜਦੋਂ ਬਾਂਹ ਤੇ। ਪਤਾ ਹੈ ਜਦੋਂ ਬਾਹਰ ਆਦਮੀ ਜ਼ੋਰ ਨਾਲ ਚਲਾਵੇ ਤੇ ਬਾਂਹ ਤੇ ਝਟਕਾ ਪਵੇ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਮੇਰਾ ਬਾਰ ਫੋਕਾ ਗਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਵੇਂ ਸੱਜੇ ਤੋਂ ਤਲਵਾਰ ਨੂੰ ਕਾਚਾ ਤਾਗਾ ਉੱਤੇ ਜਿਹਦੇ ਬੰਨਿਆ ਹੋਇਆ ਕਾਗਜ਼ ਲੈ ਕੇ ਚਲਿਆ ਗਿਆ। ਬਾਦਸ਼ਾਹ ਹੈਰਾਨ ਹੋ ਗਿਆ, ਕਹਿੰਦੇ ਮੈਂ ਨਹੀਂ ਸਮਝ ਸਕਿਆ ਗੁਰੂ ਮਹਾਰਾਜ ਸਾਹਿਬ ਜੀ ਦੇ ਨਾਮ ਵਿੱਚ ਕਰਾਮਾਤ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ। ਮੇਰੀ ਤਲਵਾਰ ਜਿਹੜੀ ਸਰਮਦ ਵਰਗਿਆਂ ਫਕੀਰਾਂ ਨੂੰ ਕਤਲ ਕਰ ਚੁੱਕੀ ਸੀ, ਉਹ ਅੱਜ ਕੱਚੇ ਧਾਗੇ ਨੂੰ ਵੀ ਨਹੀਂ ਕੱਟ ਸਕੀ। ਜਿਸ ਦੀ ਬਾਤ ਜੇਬ ਨਿਸ਼ਾਨ ਉਸ ਵੇਲੇ ਜੰਗਨਾਮੇ ਚ ਆਉਂਦਾ ਕਿ ਹੈ ਕਿ ਇਹ ਔਰੰਗਜ਼ੇਬ ਜੇਬ ਨਿਸ਼ਾਨ ਹੱਥ ਬੰਨ੍ਹ ਕੇ ਇੱਕ ਸੁਖਨ ਸੁਣਾਇਆ, ਜਿਸ ਦਿਨ ਦਾ ਬੈਠਾ ਤਖਤ ਤੇ ਕੀ ਅਦਲ ਕਮਾਇਆ, ਸ਼ਾਹਜਹਾਂ ਨੂੰ ਕੈਦ ਕਰ ਦਾਰਾ ਮਰਵਾਇਆ, ਤੇਗ ਬਹਾਦਰ ਗੁਰੂ ਨਾਲ ਬੜ ਧਰੋਹ ਕਮਾਇਆ। ਇਉਂ ਬੜਾ ਭਾਰੀ ਤਾਂ ਵੈਰ ਕੀਤਾ ਹੈ। ਇਸ ਜੇਬ ਨਿਸ਼ਾਨ ਦੀ ਲੜਕੀ ਨੇ ਕਿਹਾ ਜੋ ਮੀਆਂ ਮੀਰ ਦੀ ਸਤਸੰਗਣ ਸੀ। ਇਸ ਪ੍ਰਕਾਰ ਸਾਧ ਸੰਗਤ ਦਾਰਾ ਸ਼ਿਕੋਹ ਦੇ ਨਾਲ ਵੀ ਮਿਲ ਕੇ ਇਹ ਆਪਣੇ ਭਾਈ ਦੇ ਨਾਲ ਹੀ ਮਿਲ ਕੇ ਸਤਸੰਗ ਕਰਦੀ ਹੁੰਦੀ ਸੀ। ਇਹ ਖੁਦਾ ਦੇ ਰਾਹ ਪਛਾਣਨ ਵਾਲੀ ਸੀ। ਉਸ ਨੂੰ ਔਰੰਗਜ਼ੇਬ ਨੂੰ ਉਲਾਮੇ ਦਿੱਤੇ ਉਸ ਲੜਕੀ ਨੇ। ਇਸ ਪ੍ਰਕਾਰ ਇਹ ਜੰਗਨਾਮੇ ਵਿੱਚ ਪ੍ਰਸੰਗ ਆਉਂਦੇ ਆ ਸਾਧ ਸੰਗਤ ਜੀ। ਇਸ ਪ੍ਰਕਾਰ ਚੋਜੀ ਪਾਤਸ਼ਾਹ ਨੇ ਜਦੋਂ ਭਾਣਾ ਵਰਤਾ ਦਿੱਤਾ, ਉਸ ਵੇਲੇ ਭਾਣਾ ਵਰਤਾਉਣ ਤੋਂ ਬਾਅਦ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੁਤੰਤਰ ਆਪਦੇ ਸੱਚਖੰਡ 'ਚ ਦੇਵਤੇ ਪਏ ਰਸਤੇ 'ਚ ਤਰਸ ਰਹੇ ਹੈ, ਦੀਵਾਨ ਲਈ ਖੜੇ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇਸ ਪ੍ਰਕਾਰ ਸੱਚਖੰਡ ਜਦੋਂ ਜਾਏ, ਸਾਰੇ ਦੇਵਤਿਆਂ ਨੂੰ ਬ੍ਰਹਮਾ ਆਦਿਕਾਂ ਨੂੰ ਮਿਲ ਕੇ ਜੈ ਜੈਕਾਰ ਕੀਤਾ। ਸਤਿਗੁਰੂ ਭਗਵਾਨ 'ਚ ਬੈਠ ਕਰਕੇ ਸਾਰਿਆਂ ਦੇਵਤਿਆਂ ਨੂੰ ਦਰਸ਼ਨ ਦਿੰਦੇ ਹੋਏ ਸੱਚਖੰਡ ਨੂੰ ਜਾ ਰਹੇ ਹੈ। ਜਿੱਥੋਂ ਜਿੱਥੋਂ ਤੱਕ ਗਮਤਾ ਸੀ, ਇੰਦਰ ਦੀ ਜਿੱਥੇ ਦੇਵਤੇ ਤੱਕ ਸਵਰਗ ਤੱਕ ਗਮਤਾ ਸੀ, ਉੱਥੋਂ ਤੱਕ ਨਾਲ ਹੋਇਆ। ਦੇਵਤਿਆਂ ਦੀ ਜਿੱਥੇ ਜਿੱਥੇ ਪਹੁੰਚ ਸੀ ਗਏ, ਜਿੱਥੇ ਬ੍ਰਹਮਾਪੁਰੀ ਤੱਕ ਬ੍ਰਹਮਾ ਜੀ ਗਏ। ਫਿਰ ਸਤਿਗੁਰੂ ਦਾ ਉੱਚਾ ਤਾਂ ਕਾ ਦਰਬਾਰਾ ਵਿਵਾਨ ਉੱਚਾ ਜਾ ਰਿਹਾ ਹੈ। ਨਿਗਾਹ ਤਾਹਾਂ ਨੂੰ ਕਰਕੇ ਸਤਿਗੁਰਾਂ ਦੇ ਵਿਮਾਨ ਵੱਲ ਤੱਕਦੇ ਹੈ। ਇਉਂ ਮਹਾਰਾਜ ਸਾਹਿਬ ਸੱਚਖੰਡ ਵਿੱਚ ਜਾ ਕੇ ਆਪਦੇ ਬਿਰਾਜਮਾਨ ਹੋਏ। ਇਉਂ ਮਹਾਰਾਜ ਜੀ ਨੇ ਜਦੋਂ ਕੌਂਤਕ ਕੀਤੇ, ਗੁਰੂ ਕਲਗੀਧਰ ਜੀ ਨੂੰ ਉਸ ਵੇਲੇ ਬਚਨ ਕੀਤੇ ਹਨ, ਠੀਕਰ ਫੋਰ ਦਲੀਪ ਸਿਰ ਪ੍ਰਭੁ ਕੀਓ ਪਿਆਨ। ਠਿਕਰਾ ਭੰਨ ਕਰਕੇ ਸੀਸ ਦਾ ਦਲੀਸ ਔਰੰਗਜ਼ੇਬ ਦੇ ਸਿਰ ਦੇ ਉੱਤੇ ਕਿ ਜ਼ੁਲਮ ਕਰਦਾ ਹੈ। ਪ੍ਰਭੂ ਦੀ ਪੁਰੀ ਸੱਚਖੰਡ 'ਚ ਗੁਰੂ ਮਹਾਰਾਜ ਸਾਹਿਬ ਨੇ ਪਿਆਨ ਜਾਣਾ ਕੀਤਾ। ਉਸ ਵਕਤ ਸਾਧ ਸੰਗਤ ਜੀ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ। ਜਿਹਾ ਜਿਹਾ ਕੰਮ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ ਨਾ ਪਰਉਪਕਾਰ ਦਾ, ਹਿੰਦੂਆਂ ਦੇ ਤਿਲਕ ਤੇ ਜੰਝੂ ਰੱਖਣ ਵਾਸਤੇ, ਇਹੋ ਜਿਹਾ ਭਾਵੇਂ ਕਿੰਨੇ ਅਵਤਾਰ ਪੈਗੰਬਰ ਦੁਨੀਆ 'ਚ ਹੋ ਚੁੱਕੇ ਹੈ, ਕਿਸੇ ਨੇ ਗੁਰੂ ਸਾਹਿਬ ਵਰਗਾ ਪਰਉਪਕਾਰ ਦਾ ਕੰਮ ਨਹੀਂ ਸਾਧ ਸੰਗਤ ਜੀ ਕੀਤਾ। ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਤਾ ਸਾਰੇ ਮੁਲਕ ਦੀ ਰੱਖਿਆ ਕਰਨ ਵਾਸਤੇ। ਇਹ ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਕ, ਇਹ ਆਪਦੇ ਸ੍ਰੀ ਮੁਖ ਵਾਕ ਹੈ ਵਿਚਿੱਤਰ ਨਾਟਕ ਦੇ। ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਸਾਰੇ ਜਗਤ 'ਚ ਸੋਗ ਪੈ ਗਿਆ। ਹੈ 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 ਸਭ ਜਗ ਪਿਓ ਹਾਹਾਕਾਰ। ਜਿਹੜੇ ਚੰਗੇ ਮੁਸਲਮਾਨ ਸੀ ਸੈਫਦੀਨ ਵਰਗੇ, ਜਿਹੜੇ ਗੁਰੂ ਸਾਹਿਬ ਦੇ ਸਾਧਕ ਮੁਰੀਦ ਸੀ, ਉਹਨਾਂ 'ਚ ਮੁਸਲਮਾਨਾਂ 'ਚ ਵੀ ਹਾਹਾਕਾਰ ਪੈ ਗਿਆ ਤੇ ਹਾਹਾਕਾਰ ਹਿੰਦੂਆਂ 'ਚ ਵੀ ਪੈ ਗਿਆ, ਹਾਹਾਕਾਰ ਸਿੱਖਾਂ 'ਚ ਵੀ ਪੈ ਗਿਆ। ਇਉਂ ਤਿੰਨ ਵਾਰੀ ਹੈ ਹੈ ਸ਼ਬਦ ਕਹੇ ਹੈ। ਮੁਸਲਮਾਨ ਜਿਹੜੇ ਲਾਇਕ ਸੀ ਉਹ ਵੀ ਰੋਣ ਲੱਗ ਗਏ, ਹਿੰਦੂ ਵੀ ਵਿਰਲਾਪ ਕਰਨ ਲੱਗ ਗਏ ਤੇ ਸਿੱਖਾਂ ਨੂੰ ਤਾਂ ਵਿਰਾਗ ਕਰਨਾ ਹੀ ਸੀ। ਇਸ ਪ੍ਰਕਾਰ ਹਾਹਾਕਾਰ ਮਚ ਗਿਆ। ਜੈ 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 ਸੁਰਲੋਕ। ਸਤਿਗੁਰੂ ਦੇ ਆਗਮਨ ਤੋਂ ਦੇਵਤਿਆਂ ਦੀ ਪੁਰੀ 'ਚ, ਇੰਦਰਪੁਰੀ 'ਚ ਵੀ ਜੈ ਜੈਕਾਰ ਹੋਇਆ, ਬ੍ਰਹਮ ਲੋਕ 'ਚ ਵੀ ਜੈ ਜੈਕਾਰ ਹੋਇਆ, ਬਕੁੰਠ 'ਚ ਵੀ ਸਾਰੇ ਸਜੁਜ ਮੁਕਤੀ ਵਾਲੇ, ਸ਼ਲੋਕ ਮੁਕਤੀ ਵਾਲੇ, ਸਮੀ ਮੁਕਤੀ ਵਾਲੇ ਸਾਰੇ ਜੈ ਜੈਕਾਰ। ਤਿੰਨ ਵਾਰੀ ਬਚਨ ਹੈ, ਤਿੰਨੇ ਵਾਰੀ ਜੈ ਜੈਕਾਰ ਹੋਇਆ ਹੈ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸਾਹਿਬ ਦਾ ਜੈ ਜੈਕਾਰ ਹੋ ਰਿਹਾ ਹੈ। ਚੌਵੀ ਅਵਤਾਰ ਦੀ ਕਥਾ ਲਿਖਦਿਆਂ ਕਲਗੀਧਰ ਨੇ ਫਰਮਾਇਆ ਹੈ, ਰੰਚ ਸਮਾਨ ਦੇਹ ਕਰ ਚੀਨਾ, ਸੀਸ ਦੀਆ ਪਰ ਸਿਰ ਨਾ ਦੀਨਾ। ਰੱਤੀ ਵਾਂਗੂ ਸਿਰ ਸਮਝ ਕੇ ਮੁਲਕ ਦੇ ਉੱਤੋਂ ਦੀ ਵਾਰ ਦਿੱਤਾ, ਕੁਰਬਾਨੀ ਕਰਤੀ। ਉਹ ਸਤਿਗੁਰੂ ਸੱਚੇ ਪਾਤਸ਼ਾਹ ਚੋਜੀ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਸੰਗਤਾਂ ਨੇ ਪਿਆਰ ਦੇ ਨਾਲ ਮਨਾਇਆ ਹੈ।
ਭਾਈ ਮਤੀ ਦਾਸ ਜੀ ਨੂੰ ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ, ਪਹਿਲਾਂ ਕਰਾਮਾਤ ਵਰਤਣ ਨਹੀਂ ਦਿੱਤੀ ਮਹਾਰਾਜ ਨੇ, ਭਾਈ ਦੀ ਤਾਕਤ ਖਿੱਚ ਲਈ ਸੀ ਮੱਥਾ ਟਿਕਾ ਕੇ। ਤੇ ਉਸ ਵੇਲੇ ਭਾਈ ਮਤੀ ਦਾਸ ਜੀ ਦੇ ਦਿਲ ਵਿੱਚ ਖਿਆਲ ਸੀ ਕਿ ਦੁਸ਼ਟ ਇੰਨਾ ਕਿਉਂ ਬੇਅਦਬੀ ਕਰ ਰਿਹਾ ਹੈ। ਜਦੋਂ ਗੁਰੂ ਸਾਹਿਬ ਆਪਣਾ ਭਾਣਾ ਵਰਤਾ ਕੇ ਸੱਚਖੰਡ ਪਹੁੰਚ ਗਏ, ਮਤੀ ਦਾਸ ਉਸ ਵੇਲੇ ਸ਼ਹੀਦ ਨੇ, ਸ਼ਹੀਦ ਹੋਏ ਸਾਧ ਸੰਗਤ ਜੀ, ਨਰੰਗੇ ਨੂੰ ਦਿੱਲੀ 'ਚ ਨਹੀਂ ਸੌਣ ਦਿੱਤਾ। ਜਿਸ ਵੇਲੇ ਰਾਤ ਨੂੰ ਸੁੱਤਾ ਪਿਆ ਸੀ, ਉਸ ਵੇਲੇ ਪਲੰਗ ਮੂਧਾ ਮਾਰਿਆ ਉਸਦਾ। ਮੂਧਾ ਮਾਰ ਕੇ ਕਹਿਣ ਲੱਗੇ, ਓਏ ਪਾਪੀਆ, ਪਾਪ ਕਰਕੇ ਦਿੱਲੀ 'ਚ ਤੂੰ ਸੌਂ ਸਕਦਾ ਹੁਣ? ਅੱਜ ਤੋਂ ਤੈਨੂੰ ਦਿੱਲੀ 'ਚ ਨਹੀਂ ਸੌਣ ਦਿਆਂਗਾ। ਜੇ ਤੂੰ ਆਪਣਾ ਬਾਕੀ ਦੀ ਉਮਰ ਪੂਰੀ ਕਰਨੀ ਚਾਹੁੰਦਾ ਤੇ ਦਿੱਲੀ ਛੱਡ ਜਾ, ਹੋਰ ਕਿਤੇ ਜਾ ਕੇ ਆਪਣੀ ਉਮਰ ਪੂਰੀ ਕਰ ਲੈ। ਇਹ ਸੁਣ ਕੇ ਬਹੁਤ ਭੜਕ ਦੇ ਕੇ ਉੱਠਿਆ, ਬੜਾ ਡਰਿਆ, ਬੜੀਆਂ ਕਲਮਾਂ ਪੜ੍ਹੀਆਂ, ਬੜੇ ਨਵਾਜ਼ਾਂ ਕੀਤੀਆਂ, ਸਜਦੇ ਕੀਤੇ। ਪੀਰ ਸੀ ਉਸ ਵੇਲੇ ਜਿਹੜੇ ਇਹਦੇ ਵੱਡੇ, ਉਹਨਾਂ ਨੂੰ ਬੁਲਾ ਕੇ ਪੁੱਛਦਾ ਹੈ ਕਿ ਮੇਰੇ ਤਾਈਂ ਦੱਸੋ ਕੀ ਕਰਨਾ ਚਾਹੀਦਾ, ਇੰਨਾ ਮੈਨੂੰ ਭੈ ਹੋਇਆ ਹੈ। ਉਸ ਵੇਲੇ ਉਹਨਾਂ ਨੇ ਕਿਹਾ ਵੀ ਇਹ ਸ਼ਹੀਦ ਹੋਇਆ ਮਤੀ ਦਾਸ, ਉਹਦੇ ਤੇ ਸਾਡਾ ਜ਼ੋਰ ਨਹੀਂ ਚੱਲਦਾ ਕੋਈ, ਨਾ ਸਾਡੀ ਕੋਈ ਕਲਾਮ ਚੱਲ ਸਕਦੀ ਹੈ, ਨਾ ਇਹ ਬਸ ਹੋ ਸਕਦਾ ਸਾਡੇ। ਤੂੰ ਹੁਣ ਇਉਂ ਕਰ, ਤੇਰੀ ਨਿੰਦਿਆ ਹੋਊਗੀ, ਰਾਤ ਨੂੰ ਤੂੰ ਹੋਰ ਕਿਤੇ ਪਿਆ ਕਰ। ਇਸ ਤਰ੍ਹਾਂ ਦਿੱਲੀ ਤੋਂ ਬਾਹਰ ਪੈਣ ਲੱਗ ਗਿਆ। ਇੱਕ ਹਫ਼ਤਾ ਜਦੋਂ ਪੈਂਦਾ ਰਿਹਾ, ਪੀਰਾਂ ਰਾਏ ਦਿੱਤੀ ਕਿ ਤੇਰੀ ਇਹ ਨਿੰਦਿਆ ਹੋਵੇਗੀ, ਪਾਤਸ਼ਾਹ ਰਾਤ ਨੂੰ ਸੌਂ ਨਹੀਂ ਸਕਦਾ ਦਿੱਲੀ 'ਚ, ਤੂੰ ਇਸ ਨਿੰਦਿਆ ਤੋਂ ਡਰਦਾ ਹੋਇਆ ਜਾ ਕੇ ਹੋਰ ਕਿਸੇ ਪਾਸੇ, ਫਿਰ ਤਾਨੇ ਸ਼ਾਹ ਦੇ ਜੰਗ ਦੇ ਬਹਾਨੇ ਦੱਖਣ 'ਚ ਜਾ ਕੇ ਔਰੰਗਾਬਾਦ ਆਬਾਦ ਕੀਤਾ। ਉੱਥੇ ਆਪ ਆਪਦੀ ਬਾਕੀ ਦੀ ਉਮਰ ਇਸ ਦੁਸ਼ਟ ਨੇ ਪੂਰੀ ਕੀਤੀ ਸੀ। ਸਾਧ ਸੰਗਤ ਜੀ, ਕਿਉਂ ਮਤੀ ਦਾਸ ਨੂੰ ਇਹਨੂੰ ਦਿੱਲੀ 'ਚ ਨਹੀਂ ਫੇਰ ਰਾਤ ਸੌਣ ਦਿੱਤਾ, ਏਡੀ ਵੱਡੀ ਸ਼ਹੀਦ ਨੇ ਕੁਰਬਾਨੀ ਕੀਤੀ। ਇਹ ਹੈ ਗੁਰੂ ਮਹਾਰਾਜ ਸਾਹਿਬ ਦੇ ਕਾਰਨਾਮੇ ਜਿਹੜੇ ਲਿਖਤਾਂ ਵਿੱਚ ਪਹਿਲਾਂ ਆਏ ਹੋਏ ਹੈ। ਹੋਰ ਜੋ ਖੋਜਾਂ ਪੜਤੋਲਾਂ ਕਰਦੇ ਹੈ ਉਹ ਵੀ ਚੰਗਾ ਹੈ, ਜਿੰਨੀ ਖੋਜ ਕਰਦੇ ਹੈ, ਪਰ ਗੁਰੂ ਮਹਾਰਾਜ ਸਾਹਿਬ ਦੇ ਇਹ ਪੁਰਾਤਨ ਜਿਹੜੀਆਂ ਚੀਜ਼ਾਂ ਇਤਿਹਾਸ ਵਿੱਚ ਲਿਖੀਆਂ ਹੋਈਆਂ, ਉਹਨਾਂ ਨੂੰ ਸਾਰਿਆਂ ਸਿੱਖਾਂ ਨੂੰ ਸਮਝਣਾ ਚਾਹੀਦਾ ਹੈ ਕਿ ਗੁਰੂ ਮਹਾਰਾਜ ਸਾਹਿਬ ਜੀ ਨੇ ਏਡੇ ਭਾਰਾ ਉਪਕਾਰ ਕੀਤਾ ਹੈ। ਉਹਨਾਂ ਇਤਿਹਾਸਾਂ ਨੂੰ ਪੜ੍ਹ ਕੇ ਜੋ ਯਾਦ ਕਰਾਂਗੇ, ਸਾਨੂੰ ਪਤਾ ਲੱਗੂਗਾ ਗੁਰਸਿੱਖੀ ਦੀ ਹਿਸਟਰੀ ਕਿਹੋ ਜਿਹਾ ਜੀਵਨ ਹੈ, ਸਤਿਗੁਰੂ ਜੀ ਨੇ ਕਿੰਨੀ ਭਾਰੀ ਕੁਰਬਾਨੀ ਕੀਤੀ ਹੈ। ਇਹ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਸੰਗਤਾਂ ਨੇ ਰਾਤ ਮਨਾਇਆ ਹੈ। ਇਸ ਕਰਕੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਏਡੀ ਕੁਰਬਾਨੀ ਬਚਿੱਤਰ ਨਾਟਕ ਵਿੱਚ ਗੁਰੂ ਸਾਹਿਬ ਜੀ ਨੇ ਲਿਖੀ ਹੈ। ਉਹ ਥੋੜ੍ਹੇ ਜਿਹੀਆਂ ਸਤਰਾਂ ਦੇ ਆਪਦੇ ਅੱਗੇ ਅਰਜ਼ ਕੀਤੀ, ਰਾਤ ਰਹਿ ਗਏ ਸੀ ਇਹ ਲਫ਼ਜ਼ ਕਹਿਣੇ, ਹੁਣ ਸੰਗਤਾਂ ਦੇ ਗੋਚਰ ਪੇਸ਼ ਕੀਤਾ ਹੈ। ਹੁਣ ਸੁਣੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਪਵਿੱਤਰ ਸ੍ਰੀ ਮੁਖਵਾਕ।
ਸਾਖੀਆਂ ਦੀ ਬਾਬਤ ਸਿੰਘ ਕਹਿੰਦਾ ਹੈ, ਉਹ ਸਾਖੀਆਂ ਸਾਰੀਆਂ ਗੁਰੂ ਸਾਹਿਬ ਦੀਆਂ ਕਹੀਆਂ ਨਹੀਂ ਜਾ ਸਕਦੀਆਂ। ਇੱਕ ਦਿਨ ਮਹਾਰਾਜ ਸਾਹਿਬ ਦਮਦਮੇ ਸਾਹਿਬ ਤੋਂ ਵਿਚਰਦੇ ਹੋਏ ਇੱਕ ਨਗਰ ਵਿੱਚ ਉਤਰੇ ਸਨ। ਉੱਥੇ ਮਹਾਰਾਜ ਸਾਹਿਬ ਜੀ ਦੇ ਘੋੜੇ ਦੇ ਵਾਸਤੇ ਚੋਰ ਇੱਕ ਹਿੰਦੂ ਆਇਆ, ਇੱਕ ਮੁਸਲਮਾਨ ਆਇਆ। ਉਹ ਜਿਸ ਘੋੜੇ ਨੂੰ ਚੁਰਾਉਣ ਵਾਸਤੇ ਆਏ ਤੇ ਗੁਰੂ ਸਾਹਿਬ ਦੀ ਤੰਬੂ ਦੇ ਉਦਾਲੇ ਸ਼ੇਰ ਪਰਕਮਿਆ ਕਰਦਾ ਉਹਨਾਂ ਨੇ ਵੇਖਿਆ ਰਾਤ ਨੂੰ। ਮੁਸਲਮਾਨ ਕਹਿੰਦਾ ਵੀ ਇਹ ਤਾਂ ਜ਼ਾਹਰ ਪੀਰ ਹੈ, ਮੈਂ ਤਾਂ ਨਹੀਂ ਚੋਰੀ ਗੁਰੂ ਸਾਹਿਬ ਦੇ ਘੋੜੇ ਦੀ ਕਰ ਸਕਦਾ। ਉਹ ਚਲਿਆ ਗਿਆ। ਦੂਸਰੇ ਨੂੰ ਜਦੋਂ ਚੁਰਾਇਆ ਤਾਂ ਅੰਨ੍ਹਾ ਹੋ ਗਿਆ। ਫਿਰ ਉਹ ਸੂਲੀ ਸਾਰਾ ਆ ਕੇ ਉਹਨ ਸਾਧ ਸੰਗਤ ਜੀ ਆਪ ਹੀ ਸੂਲੀ ਲੈ ਕੇ ਮਰ ਗਿਆ ਸੀ, ਕਿੱਕਰ ਦੇ ਡਾਹਣੇ ਨੂੰ ਭੰਨ ਕੇ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜ਼ਾਹਰ ਕਲਾ ਵਾਲੇ ਸਨ, ਆਪਦੀ ਮੌਜ 'ਚ ਰਹਿੰਦੇ ਸਨ, ਸੰਗਤਾਂ ਦਾ ਉਧਾਰ ਕਰਦੇ ਫਿਰਦੇ ਰਹੇ ਹਨ। ਹੁਣ ਵੀ ਸਤਿਗੁਰੂ ਹਾਜ਼ਰ ਨਾਜ਼ਰ ਹੈ ਸਿਦਕ ਵਾਲਿਆਂ ਨੂੰ।
ਮਲਾਰ।
ਗੁਰੂ ਮਹਾਰਾਜ ਸਾਹਿਬ ਜੀ ਤੇਗ ਬਹਾਦਰ ਧਰਮ ਧੁਜ ਹਰਤਾ ਤੁਰਕਨ ਮੂਲ, ਪਰਨ ਸਰਨ ਹੋਏ ਬੰਦਨਾ ਨਵੋ ਹੋਏ ਅਨੁਕੂਲ। ਉਹ ਸਤਿਗੁਰੂ ਸਾਡੀ ਨਮਸਕਾਰ ਪ੍ਰਵਾਨ ਕਰਕੇ ਆਪਦੀ ਸਿੱਖੀ ਬਖਸ਼ਣ ਸੱਚੇ ਪਾਤਸ਼ਾਹ ਜੀ।